ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ। ਅੱਜ ਸੂਟ ਇੱਕ ਵਾਰੀ ਫਿਰ ਤੋਂ ਲੈ ਕੇ ਆਇਆ ਮੈਂ ਰਿਪੀਟ ਦੇ ਵਿੱਚ, ਤੇ ਕਲਰ ਸਾਰੇ ਨਵੇਂ, ਡਿਜ਼ਾਈਨ ਸਾਰੇ ਨਵੇਂ, ਪ੍ਰਿੰਟ ਸਾਰੇ ਨਵੇਂ ਤੇ ਪੇਂਟ ਸਾਰੇ ਨਵੇਂ। ਇਹ ਉਹੀ ਸੂਟ ਨੇ ਖੀਨ ਖਾਬ ਵਾਲੇ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਨ ਡਏ ਹੋ। ਨਾਲ ਪੇਂਟ ਵਾਲੇ ਦੁਪੱਟੇ ਹੀ, ਪਲੱਸ ਬਾਟਮ ਸੀਗੀਆਂ, ਤੇ ਉਹਦੇ ਵਿੱਚ ਕਲਰ ਵੀ ਨਵੇਂ ਆ ਗਏ ਜੇ, ਤੇ ਸਾਰੇ ਜਿਹੜੇ ਆ ਖੀਨ ਖਾਬ ਦੀਆਂ ਸ਼ਰਟਾਂ ਵੀ ਨਵੀਆਂ ਆ ਗਈਆਂ ਜੇ, ਤੇ ਪੇਂਟ ਵੀ ਨਵੇਂ ਡਿਜ਼ਾਈਨ ਆ ਗਏ ਜੇ। ਆਓ ਤੁਹਾਨੂੰ ਕਰਾਵਾਂ ਚੈੱਕ। ਸਭ ਤੋਂ ਵੱਧ ਡਿਮਾਂਡ 'ਚ ਰਹਿਣ ਵਾਲਾ ਸਟਾਕ ਹੈ ਇਹ ਸਾਡਾ, ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ। ਬਹੁਤ ਸ਼ਾਨਦਾਰ ਸੂਟ, ਚੈੱਕ ਕਰ ਲਿਓ। ਤੇ ਇਹ ਵੇਖਿਓ ਤੁਸੀਂ, ਇਹ ਆ ਗਈ ਜੇ ਨਾਲ ਇਹਦੇ ਬਾਟਮ। ਬਾਟਮ ਆ ਗਈ ਜੇ ਆਪਣੇ ਕੋਲ ਗਲਾਸ ਸ਼ਿਮਰ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਪੇਂਟ। ਇਹ ਆ ਗਈ ਆ ਬਾਟਮ ਇਹਦੀ। ਆਹ ਆ ਗਿਆ ਸੋਹਣਾ ਜਿਹਾ ਦੁਪੱਟਾ ਤੇ ਆਹ ਆ ਗਈ ਸ਼ਾਨਦਾਰ ਜੀ, ਬਹੁਤ ਜ਼ਿਆਦਾ ਪਿਆਰੀ ਜੀ ਸ਼ਰਟ। ਤੇ ਇਹ ਆ ਗਈ ਜੇ ਖੀਨ ਖਾਬ ਦੀ, ਬਹੁਤ ਟੌਪ ਦਾ ਕੱਪੜਾ ਜਿਹਦੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਜੇ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਕਸਟਮਰਾਂ ਕੋਲ ਅੱਗੇ ਸਾਡੇ ਸੂਟ ਪਹੁੰਚੇ ਆ, ਬਹੁਤ ਜ਼ਿਆਦਾ ਪਸੰਦ ਕੀਤੇ ਉਹਨਾਂ ਨੇ, ਤੇ ਸਾਰਿਆਂ ਦਾ ਸ਼ਾਪਿੰਗ ਕਰਨ ਵਾਸਤੇ ਧੰਨਵਾਦ। ਤੇ ਜਿਹੜੇ ਸਾਡੇ ਚੈਨਲ ਦੇ ਉੱਤੇ ਨਵੇਂ ਜੁੜੇ ਆ, ਉਹ ਸਬਸਕ੍ਰਾਈਬ ਕਰ ਲਿਓ, ਤੇ ਨਵੀਆਂ ਨਵੀਆਂ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਉਹ ਆਪਾਂ ਹੁਣੇ ਦਿਖਾਵਾਂਗੇ। ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰਿਓ। ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਵਾਂਗੇ। ਚੈੱਕ ਕਰੋ ਦੁਪੱਟਾ ਇਹਦਾ, ਦੁਪੱਟਾ ਵੀ ਕ੍ਰਸ਼ ਦੇ ਵਿੱਚ ਆ ਜਾਊਗਾ, ਬਾਟਮ ਵੀ ਕ੍ਰਸ਼ ਦੇ ਵਿੱਚ, 2.5-2.5 ਮੀਟਰ ਦੀ ਕੱਟ ਦੇ ਨਾਲ ਮਿਲੂਗਾ ਤੁਹਾਨੂੰ। ਰੇਟ ਸਿਰਫ 1400 ਤੇ 70 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਖੀਨ ਖਾਬ ਦੇ ਸੂਟ ਜੇ, ਸੋਹਣੇ ਸੋਹਣੇ ਸੂਟ ਨੇ, ਬਹੁਤ ਪਿਆਰੇ ਸੂਟ ਨੇ। ਤੇ ਚੈੱਕ ਕਰਾਈ ਜਾਣਾ ਤੁਹਾਨੂੰ ਇਹਦੇ ਵਿੱਚ ਕਲਰ। ਹੁਣ ਮੈਂ ਵੀਡੀਓ ਥੋੜੀ ਲੰਬੀ ਜਾਊਗੀ, ਕਿਉਂਕਿ ਅੱਜ ਸੂਟ ਵੀ ਜ਼ਿਆਦਾ ਨੇ ਤੇ ਇਸ ਕਰਕੇ ਵੀਡੀਓ ਵੀ ਜਿਹੜੀ ਆ ਉਹ ਥੋੜੀ ਵੱਧ ਲੰਬੀ ਚੱਲੂਗੀ। ਤੇ ਆ ਵੀ ਚੈੱਕ ਕਰਿਓ, ਪਹਿਲਾਂ ਤਾਂ ਕਲਰ ਚੈੱਕ ਕਰੋ ਥੱਲੇ ਸ਼ਰਟ ਦਾ, ਬਹੁਤ ਹੀ ਪਿਆਰਾ ਕਲਰ ਜੇ, ਰੈੱਡ ਕਲਰ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਆ। ਤੇ ਫੈਬਰਿਕ ਵੇਖ ਸਕਦੇ ਜੇ ਤੁਸੀਂ ਇਹਦਾ, ਬਹੁਤ ਟੌਪ ਦੀ ਕੁਆਲਿਟੀ ਹੈ ਫੈਬਰਿਕ ਦੀ। ਤੇ ਇਧਰੋਂ ਨਾਲ ਇਹਦੇ ਬਾਟਮ ਜਿਹੜੀ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੇ ਕ੍ਰਸ਼ ਦੀ, ਬਹੁਤ ਜ਼ਿਆਦਾ ਸ਼ਾਨਦਾਰ ਬਾਟਮ ਦੇ ਉੱਤੇ ਵਰਕ ਆ, ਸੇਮ ਪੇਂਟ ਸ਼ਰਟ ਨਾਲ ਦਾ। ਤੇ ਦੁਪੱਟਾ ਜਿਹੜਾ ਜੇ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਖੋਲ ਕੇ। ਬਹੁਤ ਸ਼ਾਨਦਾਰ ਦੁਪੱਟਾ ਵੀ ਜੇ, ਸਾਰਾ ਹੀ ਹੈਵੀ ਤੇ ਕੰਟਰਾਸਟ ਬਹੁਤ ਪਿਆਰਾ ਜੇ, ਰੈੱਡ ਦੇ ਨਾਲ ਕਰੀਮ ਦਾ। ਆ ਲਓ ਜੀ, ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਰੇਟ 1400 ਤੇ 70 ਰੁਪਈਆਂ ਦੇ ਨਾਲ ਸਿਰਫ। ਲਓ ਬਈ, ਆ ਵੀ ਚੈੱਕ ਕਰੋ। ਇਹ ਇਦਾਂ ਦੀ ਵੈਰਾਈਟੀ ਆ, ਇਦਾਂ ਦੇ ਸੋਹਣੇ ਸੂਟ ਨੇ। ਇਹ ਤੁਸੀਂ ਹੁਣ ਤੱਕ ਬਹੁਤ ਘੱਟ ਮਾਰਕੀਟ ਦੇ ਵਿੱਚ ਵੇਖੇ ਹੋਣਗੇ ਜਿਹੜੇ ਆਨਲਾਈਨ ਸੇਲ ਹੋਏ ਹੋਣਗੇ, ਤੇ ਇਹ ਤੁਸੀਂ ਸਾਡੇ ਕੋਲ ਆਫਲਾਈਨ ਤੇ ਆਨਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਇਹ ਚੈੱਕ ਕਰਿਓ ਫਰੋਜੀ, ਬਹੁਤ ਸ਼ਾਨਦਾਰ ਕਲਰ ਜੇ ਫਰੋਜੀ, ਤੇ ਫਰੋਜੀ ਦੇ ਨਾਲ ਇਹਦਾ ਆ ਗਿਆ ਜੇ ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਬਾਟਮ ਦਾ, ਪਲੱਸ ਆ ਗਿਆ ਦੁਪੱਟੇ ਦਾ। ਇਹ ਵੀ ਗਲਾਸ ਸ਼ਿਮਰ ਦੇ ਵਿੱਚ ਜੇ, ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ। ਤੇ ਇਸ ਤੋਂ ਬਾਅਦ ਵੀ ਤੁਸੀਂ ਚੈੱਕ ਕਰੀ ਜਾਓ ਕਲਰ, ਬਸ ਕੰਟਰਾਸਟ ਵੇਖੀ ਜਾਓ ਤੇ ਅੱਜ ਦੇ ਚਾਰਟ ਵੇਖੀ ਜਾਇਓ, ਕਲਰ ਦੇ ਕੰਬੀਨੇਸ਼ਨ ਚੈੱਕ ਕਰੀ ਜਾਇਓ। ਤੇ ਇਦਾਂ ਦੇ ਕੰਟਰਾਸਟ ਤੇ ਇਦਾਂ ਦੇ ਕੰਬੀਨੇਸ਼ਨ ਤੁਹਾਨੂੰ ਆਨਲਾਈਨ ਆਫਲਾਈਨ ਕਿਤੋਂ ਨਹੀਂ ਮਿਲਣੇ। ਇਹ ਤੁਹਾਨੂੰ ਮਿਲਣਗੇ ਅਨਹਦ ਆਰਟਸ ਬੁਟੀਕ ਚੈਨਲ ਦੇ ਉੱਤੇ। ਬਹੁਤ ਪਿਆਰੇ ਜਿਹੇ ਆਰਟੀਕਲ ਨੇ, ਬਹੁਤ ਜ਼ਿਆਦਾ ਸੋਹਣਾ ਸਟਾਕ ਆ। ਰੇਟ ਸਿਰਫ 1470 ਰੁਪਈਏ। ਇਹ ਆ ਗਿਆ ਦੁਪੱਟਾ ਇਹਦਾ ਤੇ ਇਧਰੋਂ ਆ ਗਈ ਨਾਲ ਇਹਦੇ ਬਾਟਮ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ ਜੀ। ਆਹ ਲਓ ਜੀ, ਆਹ ਵੀ ਕਰੋ ਚੈੱਕ। ਇਹਦੇ ਵਿੱਚ ਵੀ ਕੰਟਰਾਸਟ ਜਿਹੜਾ ਜੇ ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਕੰਟਰਾਸਟ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬਲੂ ਕਲਰ ਦੇ ਵਿੱਚ, ਬਲੂ ਦੇ ਨਾਲ ਗੋਲਡਨ ਦਾ ਕੰਟਰਾਸਟ ਜੇ, ਚੈੱਕ ਕਰ ਲਿਓ। ਬਹੁਤ ਜ਼ਿਆਦਾ ਪਿਆਰੀ ਸ਼ਾਈਨ ਹੈ ਸੂਟ ਦੀ, ਖੀਨ ਖਾਬ ਦੀ ਸ਼ਰਟ ਦੇ ਨਾਲ, ਬਹੁਤ ਜ਼ਿਆਦਾ ਸੋਹਣੇ ਸਟੱਫ ਦੇ ਨਾਲ। ਤੇ ਨਾਲ ਇਹਦੇ ਆ ਜਾਊਗਾ ਜੇ ਗਲਾਸ ਸ਼ਿਮਰ ਦਾ ਦੁਪੱਟਾ ਤੇ ਇਧਰੋਂ ਨਾਲ ਆ ਜੂਗੀ ਇਹਦੇ ਬਾਟਮ। 2.5-2.5 ਮੀਟਰ ਦੀ ਕੱਟ ਰਹਿਣੀ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ, ਕਿਤੇ ਵੀ ਇੱਕ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ, ਇਹ ਰਿਕਵੈਸਟ ਕਰਾਂਗੇ ਆਪਾਂ ਤੁਹਾਨੂੰ। ਤੇ ਆ ਵੀ ਚੈੱਕ ਕਰਿਓ, ਕਲਰ ਬਹੁਤ ਸ਼ਾਨਦਾਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਤੇ ਕੰਟਰਾਸਟ ਸੇਮ ਆਉਣਗੇ ਤੁਹਾਨੂੰ ਸਾਰੇ ਹੀ ਬੜੇ ਟੌਪ ਦੇ। ਤੇ ਆਹ ਚੈੱਕ ਕਰਾਵਾਂ ਤੁਹਾਨੂੰ ਮੈਂ, ਆ ਲਓ ਜੀ, ਇਹ ਆ ਗਈ ਜੇ ਇਹਦੇ ਵਿੱਚ ਸ਼ਰਟ ਆਪਣੇ ਕੋਲ ਆ ਗਈ ਖੀਨ ਖਾਬ ਦੀ, ਬਾਟਮ ਆ ਗਈ ਕ੍ਰਸ਼ ਸ਼ਿਮਰ ਦੀ ਤੇ ਨਾਲ ਓਨਾ ਹੀ ਸੋਹਣਾ ਦੁਪੱਟਾ ਜਿਹੜਾ ਜੇ ਉਹ ਵੀ ਆ ਗਿਆ ਕ੍ਰਸ਼ ਸ਼ਿਮਰ ਦਾ। ਤੇ ਇਹ ਕਲਰ ਜਿਹੜਾ ਜੇ ਇਹ ਬਹੁਤ ਜ਼ਿਆਦਾ ਸੋਹਣਾ ਆ, ਇਹ ਫਾਲਸਾ ਸ਼ੇਡ ਜਿਹਨੂੰ ਕਹਿ ਦਿੰਦੇ ਆਪਾਂ, ਉਹ ਵਾਲੀ ਸ਼ੇਡ ਆ, ਬਹੁਤ ਜ਼ਿਆਦਾ ਪਿਆਰੀ। ਤੇ ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ, ਰੇਟ ਉਹੀ ਸੇਮ ਹੀ 1470 ਰੁਪਈਏ। ਚੈੱਕ ਕਰੀ। ਸ਼ਰਟ ਇਹਦੇ ਵਿੱਚ ਆ ਗਈ ਜੇ ਆਪਣੇ ਕੋਲ ਖੀਨ ਖਾਬ ਦੀ, ਬਹੁਤ ਸੋਹਣਾ ਕਲਰ ਆ, ਬਹੁਤ ਜ਼ਿਆਦਾ ਸੋਹਣੀ ਸ਼ਰਟ ਆ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਆ ਗਈ ਚਨੌਨ ਦੀ ਬਲੌਕ ਪ੍ਰਿੰਟ ਦੇ ਵਿੱਚ, ਦੁਪੱਟਾ ਵੀ ਸੇਮ ਇਹਦੇ ਨਾਲ ਆਊਗਾ ਜੇ ਬਲੌਕ ਪ੍ਰਿੰਟ ਦੇ ਵਿੱਚ। ਇਹ ਸਾਰੇ ਕਲਰ ਜਿਹੜੇ ਨੇ, ਸਾਰਾ ਚਾਰਟ ਜਿਹੜਾ ਜੇ ਅੱਜ ਤੁਹਾਡੇ ਲਈ ਆਪਾਂ ਨਵਾਂ ਲਿਆਂਦਾ ਆ, ਨਵਾਂ ਐਡ ਕੀਤਾ ਆ। ਇਹਦੇ ਵਿੱਚ ਤੁਸੀਂ ਕੋਈ ਵੀ ਸੂਟ ਜਿਹੜਾ ਇੱਕ ਬੁੱਕ ਕਰ ਲਿਓ, ਜੇ ਵੱਧ ਕਰਨੇ ਤੁਸੀਂ ਵੱਧ ਵੀ ਕਰ ਸਕਦੇ ਜੇ। ਤੇ ਸੋਹਣੇ ਸੋਹਣੇ ਗਿਫਟ ਜਿਹੜੇ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਦੇ ਸਕਦੇ ਜੇ। ਆਪਾਂ ਤੁਹਾਡੇ ਘਰ ਤੱਕ ਫ੍ਰੀ ਸ਼ਿਪਿੰਗ ਦੇ ਨਾਲ ਭੇਜਾਂਗੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਜੇ ਜੀ। ਲਓ ਜੀ, ਅੱਗੇ ਆ ਗਿਆ ਜੇ ਗ੍ਰੇ ਦੇ ਨਾਲ ਬਹੁਤ ਪਿਆਰਾ ਜਿਹਾ ਕੰਟਰਾਸਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ, ਚੈੱਕ ਕਰਿਓ।
ਬਹੁਤ ਪਿਆਰੇ ਜਿਹੇ ਸੂਟ ਜੇ, ਬੜੀ ਰੀਝ ਦੇ ਨਾਲ ਤਿਆਰ ਕੀਤੇ ਆ। ਇਹਦੇ ਨਾਲ ਵੀ ਖੀਨ ਖਾਬ ਦੀ ਸ਼ਰਟ ਤੇ ਚਨੌਨ ਦਾ ਨਾਲ ਆਊਗਾ ਦੁਪੱਟਾ ਤੇ ਨਾਲ ਚਨੌਨ ਦੀ ਹੀ ਬਾਟਮ ਇਹਦੇ। 2.5-2.5 ਮੀਟਰ ਦੀ ਕੱਟ ਦੇ ਵਿੱਚ ਦੋਵੇਂ ਚੀਜ਼ਾਂ ਤਿੰਨੇ ਤੁਹਾਨੂੰ ਮਿਲਣਗੀਆਂ, ਦੁਪੱਟਾ ਪਲੱਸ ਬਾਟਮ ਤੇ ਪਲੱਸ ਸ਼ਰਟ। ਸ਼ਿਪਿੰਗ ਹੋਊਗੀ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਬੁੱਕ ਕਰ ਲਿਓ, ਪੇਮੈਂਟ ਆਨਲਾਈਨ ਜੇ, ਪਲੀਜ਼ ਇਸ ਗੱਲ ਦਾ ਖਿਆਲ ਰੱਖਿਓ, ਕੈਸ਼ ਔਨ ਡਿਲੀਵਰੀ ਜਿਹੜੀ ਅਸੀਂ ਨਹੀਂ ਕਰਦੇ। ਤੇ ਨਵੇਂ ਨਵੇਂ ਸੂਟ ਤੇ ਨਵੀਂ ਨਵੀਂ ਕਲੈਕਸ਼ਨ ਆਪਾਂ ਤੁਹਾਨੂੰ ਡੇਲੀ ਅਪਲੋਡ ਕਰਾਉਂਦੇ ਰਵਾਂਗੇ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਤੇ ਆਹ ਲਓ ਜੀ, ਚੈੱਕ ਕਰਿਓ ਪਿਸਤਾ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਜੇ। ਇਹ ਹੈਗੀ ਜੇ ਪਿਸਤਾ ਸ਼ੇਡ। ਇਹ ਹੈਗਾ ਜੇ ਦੁਪੱਟਾ ਇਹਦੇ ਨਾਲ ਤੇ ਆਹ ਆ ਗਈ ਜੇ ਬਾਟਮ ਇਹਦੇ ਨਾਲ। ਹੈਵੀ ਫਲਾਵਰ ਬਣਿਆ ਕਿੱਥੋਂ ਤੱਕ ਸਾਰਾ ਤੁਸੀਂ ਵੇਖ ਸਕਦੇ ਜੇ, 2.5 ਮੀਟਰ ਦੀ ਕੱਟ ਦੇ ਨਾਲ। ਤੇ ਇਹ ਆ ਗਿਆ ਜੇ ਪਿਸਤਾ ਸੂਟ ਆਪਣੇ ਕੋਲ, ਪਿਸਤਾ ਹੀ ਆ ਗਿਆ ਇਹਦੇ ਵਿੱਚ ਬਾਟਮ ਦੇ ਉੱਤੇ ਕਲਰ ਤੇ, ਸੌਰੀ, ਆਹ ਬਾਟਮ ਹੈ ਇਹਦੀ, ਬਾਟਮ ਦੇ ਉੱਤੇ ਕਲਰ ਆ ਗਿਆ ਪਿਸਤਾ। ਇਹ ਦੁਪੱਟਾ ਆ, ਦੁਪੱਟਾ ਵੀ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ, ਚੈੱਕ ਕਰ ਲਿਓ। ਬਹੁਤ ਸ਼ਾਨਦਾਰ ਦੁਪੱਟਾ ਜਿਹੜਾ ਜੇ ਇਹਦਾ ਬਣਿਆ ਹੈਵੀ। ਦੁਪੱਟੇ ਸਾਰੇ ਹੀ ਸੇਮ ਹੈਵੀ ਬਣੇ ਨੇ ਤੇ 2.5 ਮੀਟਰ ਪਲੱਸ ਦੀ ਕੱਟ ਲੱਗਦੀ ਹੈ ਇਹਨਾਂ ਦੀ, ਪਰ 2.5 ਮੀਟਰ ਮੰਨ ਕੇ ਚੱਲੋ ਤੁਸੀਂ। ਤੇ ਇਹ ਨਾਲ ਬਾਟਮ ਹੈ ਸੇਮ ਕੱਟ ਦੇ ਨਾਲ ਤੇ ਸੇਮ ਕੱਟ ਦੇ ਨਾਲ ਆ ਗਈ shirt. Shipping free all over India ਦੇ ਵਿੱਚ, ਰੇਟ 1470 ਰੁਪਈਏ ਸਿਰਫ। ਤੇ ਆਹ ਸੂਟ ਆ ਗਏ ਜੇ ਜਿਹੜੇ ਆਪਾਂ ਪਹਿਲਾਂ ਵੀ ਇੱਕ ਸੂਟ ਤੁਹਾਨੂੰ ਦਿਖਾਇਆ ਹੈ ਵੀਡੀਓ ਦੇ ਵਿੱਚ ਸ਼ਿਮਰ ਦੇ ਨਾਲ। ਰੇਂਜ ਥੋੜ੍ਹੀ ਪਲੱਸ ਜਾਊਗੀ, ਕੁਆਲਿਟੀ ਟੌਪ ਦੀ ਆ, ਸੂਟ ਬਹੁਤ ਸੋਹਣਾ ਆ। ਤੇ ਇਹ ਵੀ ਤੁਸੀਂ ਵੇਖ ਸਕਦੇ ਜੇ ਆਪਣੇ ਕੋਲ। ਇਹ ਆ ਗਈ ਜੇ ਸ਼ਿਮਰ ਦੀ ਸ਼ਰਟ, ਜੈਪੁਰੀ ਸ਼ਿਮਰ। ਚੈੱਕ ਕਰਾਉਣਾ ਤੁਹਾਨੂੰ ਮੈਂ, ਆ ਲਓ ਜੀ, ਕੁਆਲਿਟੀ ਚੈੱਕ ਕਰ ਲਿਓ। ਬਹੁਤ ਹੀ ਪਿਆਰਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਬਾਟਮ ਜਿਹੜੀ ਜੇ ਇਹਦੇ ਨਾਲ ਇਹ ਵੀ ਆ ਗਈ ਸ਼ਿਮਰ ਦੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਨਾਲ। ਤੇ ਆਹ ਬਾਟਮ ਹੈ ਇਹਦੀ ਤੇ ਆਹ ਦੁਪੱਟਾ। ਦੁਪੱਟਾ ਇਹਦਾ ਪੂਰਾ ਹੈਵੀ ਵਰਕ ਹੋਇਆ ਦੁਪੱਟੇ ਦਾ, ਸਾਰਾ ਭਰਿਆ ਦੁਪੱਟਾ ਵਰਕ ਨਾਲ, ਜਿਹਦੇ ਵਿੱਚ ਤੁਹਾਨੂੰ ਮਿਲੂਗਾ ਪੇਂਟ ਹੋਇਆ, ਹੈਂਡ ਪੇਂਟ। ਆ ਲਓ ਜੀ, ਔਰਗੈਂਜਾ ਦਾ ਦੁਪੱਟਾ ਜੇ 2.5 ਮੀਟਰ ਦੀ ਕੱਟ ਦੇ ਨਾਲ, ਬਹੁਤ ਸ਼ਾਨਦਾਰ ਤੇ ਸੋਹਣਾ ਖੂਬਸੂਰਤ ਦੁਪੱਟਾ ਜਿਹੜਾ ਇਹਦਾ ਬਣਿਆ ਆ, ਤੁਸੀਂ ਵੇਖ ਸਕਦੇ ਜੇ। ਤੇ ਇਹਦੀ ਜਿਹੜੀ ਰੇਟ ਜੇ, ਰੇਂਜ ਹੈ ਇਹਦੀ, ਉਹ ਆਊਗੀ ਜੇ 1690 ਰੁਪਈਏ। ਇਹਦੇ ਵਿੱਚ ਵੀ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੂਗੀ ਜੇ। ਇਹਦੇ ਵਿੱਚ ਬੇਸ ਕੁਆਲਿਟੀ ਕੱਪੜਾ ਜਿਹੜਾ ਆ ਉਹ ਪਲੱਸ ਆ, ਵਰਕ ਪਲੱਸ ਆ, ਬਾਟਮ ਦੇ ਉੱਤੇ ਜਿਹੜਾ ਵਰਕ ਆ ਇਹਦਾ ਉਹ ਪਲੱਸ ਆ ਤੇ ਬਾਟਮ ਦਾ ਫੈਬਰਿਕ ਜਿਹੜਾ ਉਹ ਪਲੱਸ ਆ, ਤਾਂ ਕਰਕੇ ਇਹਦਾ ਰੇਟ ਥੋੜ੍ਹਾ ਜ਼ਿਆਦਾ ਆ। 1690 ਰੁਪਈਏ 'ਚ ਲੈ ਸਕਦੇ ਜੇ ਤੁਸੀਂ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਪਹਿਲਾਂ ਵੀ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ, ਇਹ ਇੱਕ ਪੀਸ ਹੋਰ ਰਹਿ ਗਿਆ ਆਪਣੇ ਕੋਲ, ਇਹੀ ਲਾਸਟ ਬਸ। ਤੇ ਇਹ ਵੀ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ ਤੁਸੀਂ। ਇਹਦੇ ਵਿੱਚ ਵੀ ਸ਼ਿਮਰ ਦੇ ਉੱਤੇ ਤੁਹਾਨੂੰ ਮਿਲ ਜੂਗੀ ਬਾਟਮ ਦੇ ਨਾਲ ਪੇਂਟ ਤੇ ਸ਼ਰਟ ਜਿਹੜੀ ਜੇ ਉਹ ਵੀ ਸ਼ਿਮਰ ਦੀ ਤੇ ਦੁਪੱਟਾ ਜਿਹੜਾ ਜੇ ਹੈਵੀ ਔਰਗੈਂਜਾ ਸ਼ਿਮਰ ਦਾ, ਉਹ ਸੌਰੀ, ਔਰਗੈਂਜਾ ਦਾ ਪੇਂਟ ਵਾਲਾ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਲੈ ਸਕਦੇ ਜੇ। ਤੇ ਇਹ ਤੁਹਾਨੂੰ ਆਪਾਂ ਦੁਪੱਟਾ ਵੀ ਜਿਹੜਾ ਆ ਖੋਲ੍ਹ ਕੇ ਦਿਖਾ ਦਿੰਦੇ ਆ। ਬਹੁਤ ਪਿਆਰਾ ਦੁਪੱਟਾ ਇਹਦਾ ਬਣਿਆ ਹੋਇਆ, ਸੂਟ ਬਹੁਤ ਜ਼ਿਆਦਾ ਸੋਹਣਾ, ਚੈੱਕ ਕਰਿਓ ਦੁਪੱਟਾ ਇਹਦਾ। ਆਹ ਲਓ ਜੀ, ਦੁਪੱਟਿਆਂ ਦੇ ਵਿੱਚ ਬਹੁਤ ਹੀ ਪਿਆਰਾ ਕਲਰ ਹੈ ਇਹਦੇ, ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਨੇ। ਤੇ ਇਹ ਸਾਰਾ ਸਟਾਕ ਜਿਹੜਾ ਤੁਹਾਨੂੰ ਆਪਾਂ ਅੱਜ ਦਿਖਾਤਾ ਆ, ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਪੇਂਟ ਵਾਲੇ ਸੂਟ ਖੀਨ ਖਾਬ ਦੀਆਂ ਸ਼ਰਟਾਂ ਦੇ ਨਾਲ ਤੇ ਸ਼ਿਮਰ ਦੀਆਂ ਸ਼ਰਟਾਂ ਦੇ ਨਾਲ, ਜਿਨ੍ਹਾਂ ਦਾ ਰੇਟ ਆ 1690 ਰੁਪਏ ਤੇ 1470 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਅਵੇਲੇਬਲ ਆ। ਤੁਸੀਂ ਸਾਡੇ ਕੋਲ ਸ਼ਾਪ ਤੋਂ ਵੀ ਲੈ ਸਕਦੇ ਜੇ ਤੇ ਆਨਲਾਈਨ ਵੀ ਮੰਗਵਾ ਸਕਦੇ ਜੇ। ਸ਼ਿਪਿੰਗ ਫ੍ਰੀ ਰਹੂਗੀ ਜੀ ਇਹਦੇ ਵਿੱਚ। 1470 ਰੁਪਏ ਰੇਟ, 1690 ਰੁਪਏ ਰੇਟ, ਦੋ ਰੇਟਾਂ ਦੇ ਵਿੱਚ ਸੂਟ ਆ ਗਏ। ਖੀਨ ਖਾਬ ਦੇ ਪੇਂਟ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।